ਟ੍ਰੈਜਡੀ ਹਮੇਸ਼ਾ ਸਟਰੋਂਗ ਰਹੀ ਹੈ, ਦੁੱਖ ਬੰਦੇ ਨੂੰ ਹਮੇਸ਼ਾ ਸਟਰੋਂਗ ਕਰਕੇ ਭੇਜਦਾ। ਜਿਹਦੇ ਘਰ ਵੱਡਾ ਹਾਦਸਾ ਹੋਇਆ, ਉਹਨਾਂ ਦਾ ਸਾਰਾ ਪਰਿਵਾਰ ਦੇ ਨਜ਼ਰੀਆ, ਅਕਲਾਂ, ਕਦਰਾਂ, ਕੀਮਤਾਂ ਬਦਲ ਜਾਂਦੀਆਂ, ਮੈਚਿਓਰਿਟੀ ਲੈ ਕੇ।
ਬਦਲ ਜਾਂਦੀਆਂ, ਬਿਲਕੁਲ ਮੈਂ ਸਹਿਮਤ ਹਾਂ ਤੁਹਾਡੀ ਇਸ ਗੱਲ ਦੇ ਨਾਲ।
ਲੋਕ ਕਾਮੇਡੀ ਕਹਿੰਦੇ ਆ ਨਾ, ਕਾਮੇਡੀ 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 ਡਿਪਰੈਸ਼ਨ ਹੈ, ਪਰ ਜਿਹੜੀ ਚੀਜ਼ ਤੁਹਾਨੂੰ ਰਵਾਉਂਦੀ ਹੈ ਨਾ, ਉਹ ਤੁਹਾਡਾ ਅੰਦਰਲਾ ਗੁਬਾਰ ਬਾਹਰ ਕੱਢਦੀ ਹੈ, ਉਹ ਸਭ ਤੋਂ ਸਟਰੋਂਗ ਹੈ। ਮੈਂ ਕਹਿੰਦਾ ਬੰਦੇ ਰੋਂਦੇ ਨਹੀਂ, ਨੀਅਤ ਬਣੀ ਹੋਈ ਹੈ, ਮੈਂ ਨਹੀਂ ਰੋਣਾ, ਪਰ ਜਿਹੜਾ ਰੋਂਦਾ ਨਹੀਂ ਹੈ ਨਾ, ਉਹ 100 ਰੋਗਾਂ ਦਾ ਮਾਲਕ ਹੈ। ਹੰਝੂ ਤੁਹਾਡਾ ਇੰਨਾ ਦੁੱਖ ਬਾਹਰ ਲੈ ਜਾਂਦੇ ਆ। ਆਹ ਡੈਡੀ ਦੀ ਮੌਤ ਤੇ ਪਤਾ ਲੱਗਿਆ, ਜਿੰਨਾ ਦੱਬ ਕੇ ਰੋ ਲਓ ਉਨਾ ਰਿਲੈਕਸ ਹੋ। ਨਾ ਰੋਣਾ ਤੁਹਾਡੀ ਈਗੋ ਦਾ ਸਬੂਤ ਹੈ।
ਹੂੰ
ਈਗੋ ਕਦੇ ਵੀ ਕਿਸੇ ਬੇੜੇ 'ਚ ਨਹੀਂ ਚੜ੍ਹੀ, ਨਾ ਉਹਨੇ ਕਿਸੇ ਨੂੰ ਪਾਰ ਲੱਗਣ ਦਿੱਤਾ, ਨਾ ਆਪ ਲੱਗੀ ਅੱਜ ਤੱਕ। ਈਗੋ ਈਗੋ 'ਚ ਹੀ ਆਪਾਂ ਬੈਠੇ ਰਹਿੰਦੇ ਹਾਂ। ਔਰਤ ਕਿਉਂ ਸਟਰੋਂਗ ਆ? ਰੋ ਲੈਂਦੀ ਹੈ, ਇੱਥੇ ਜਿਹੜਾ ਪਿਆ ਨਾ ਸਾਰਾ ਕੁਝ ਉਹਨੂੰ ਕੱਢ ਕੇ ਬਾਹਰ ਮਾਰਦੀ ਹੈ।
ਹੂੰ
ਫਿਰ ਅੰਦਰ ਸਟਰੋਂਗ ਹੋਣ ਤੋਂ ਸਿਵਾ ਬਚਦਾ ਕੀ ਹੈ? ਬੰਦੇ ਦੇ ਅੰਦਰ ਤਾਂ ਗਰੱਜੀ ਹੀ ਪਏ ਰਹਿੰਦੇ, ਈਗੋ ਹੀ ਪਈ ਰਹਿੰਦੀ, ਉੱਥੇ ਥਾਂ ਹੀ ਨਹੀਂ ਕਿਸੇ ਚੀਜ਼ ਦੇ ਵੜਨ ਦੀ।
ਹੂੰ।
ਉਹ ਰੋ ਲੈਂਦੀ ਹੈ ਗੱਲ ਗੱਲ ਤੇ, ਇਮੋਸ਼ਨ ਕੱਢ ਦਿੰਦੀ ਹੈ, ਨਵੀਆਂ ਚੀਜ਼ਾਂ ਲਈ ਥਾਂ ਖਾਲੀ ਹੋ ਜਾਂਦੀ ਹੈ। ਇਸੇ ਕਰਕੇ ਉਹ ਹਰ ਦੁੱਖ, ਹਰ ਚੀਜ਼ ਬੜੇ ਤਰੀਕੇ ਨਾਲ ਜਰ ਕੇ ਅੱਗੇ ਨਿਕਲ ਜਾਂਦੀ।